ਜੇਕਰ ਕੈਨੇਡਾ ਪੰਜਾਬੀਆਂ ਦੀ ਹਮੇਸ਼ਾ ਪਹਿਲੀ ਪਸੰਦ ਬਣ ਕੇ ਰਿਹਾ ਜੀ, ਤੇ ਕੈਨੇਡਾ ਨੇ ਵੀ ਭਾਰਤੀਆਂ ਦਾ ਜਾਂ ਫਿਰ ਪੰਜਾਬੀਆਂ ਦਾ ਪੂਰਾ ਸਾਥ ਦਿੱਤਾ ਹੈ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਬੱਤੀ ਹਜ਼ਾਰ ਜੌਬ ਦਾ ਐਲਾਨ ਕੀਤਾ ਜੀ ਪੰਜਾਬੀਆਂ ਲਈ, ਭਾਰਤੀਆਂ ਲਈ, ਸਪੈਸ਼ਲ ਉਹਨਾਂ ਲੋਕਾਂ ਲਈ ਜਿਨ੍ਹਾਂ ਕੋਲੇ ਇੱਕ ਸਾਲ ਦਾ, ਦੋ ਸਾਲ ਦਾ, ਤਿੰਨ ਸਾਲ ਦਾ, ਪੰਜ ਸਾਲ ਦਾ ਜਾਂ ਫਿਰ ਦਸ ਸਾਲ ਦਾ ਆਪਾਂ ਐਕਸਪੀਰੀਅੰਸ ਕਹਿ ਸਕਦੇ ਹਾਂ। ਪਰ ਕਿਹੜੇ ਸ਼ਹਿਰ ਦੇ ਵਿੱਚ ਆਪਾਂ ਨੂੰ ਉਹ ਜੌਬ ਮਿਲ ਸਕਦੀ ਹੈ ਤੇ ਕਿਵੇਂ ਤੇ ਕਿਵੇਂ ਆਪਾਂ ਫਾਰਮ ਉਸਦੇ ਭਰ ਸਕਦੇ ਹਾਂ? ਮਾਰਕ ਮਿਲਰ ਦੁਆਰਾ ਹੀ ਅਨਾਉਂਸਮੈਂਟ ਕੀਤੀ ਗਈ ਹੈ। ਅੰਟਾਰੀਓ ਸ਼ਹਿਰ ਦੇ ਵਿੱਚ ਦੋ ਹਜ਼ਾਰ ਬੱਤੀ ਤੱਕ ਉਹਨਾਂ ਨੂੰ ਤੇਤੀ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਓਨਲੀ ਨਰਸਸ ਦੀ ਲੋੜ ਆ, ਮਤਲਬ ਕਿ ਹੈਲਥ ਕੇਅਰ ਡਿਪਾਰਟਮੈਂਟ। ਉਹਨਾਂ ਨੂੰ ਪਹਿਲ ਮਿਲੂਗੀ ਸਭ ਤੋਂ ਵੱਧ ਸੈਲਰੀ ਦੀ। ਦੂਜੇ ਨੰਬਰ ਤੇ ਪਹਿਲ ਮਿਲੂਗੀ ਉਹਨਾਂ ਨੂੰ ਪੀਆਰ ਹੋਣ ਲਈ, ਮਤਲਬ ਕਿ ਜਿੱਥੇ ਅਦਰ ਸਟੂਡੈਂਟ ਆਪਣੇ ਕੋਰਸ ਤੇ ਜਾਂਦੇ ਆ, ਉਹਨਾਂ ਨੂੰ ਤਿੰਨ ਤੋਂ ਚਾਰ ਤੋਂ ਪੰਜ ਸਾਲ ਲੱਗ ਜਾਂਦੇ ਆ ਪੀਆਰ ਹੋਣ ਲਈ, ਇਹਨਾਂ ਦੀ ਜੋ ਪੀਆਰ ਆ ਬਹੁਤ ਜਲਦ ਦੋ ਢਾਈ ਸਾਲ ਦੇ ਵਿੱਚ ਪੀਐਨਪੀ ਕੋਰਸ ਵਿੱਚ ਜਾਂ ਫਿਰ ਕਿਸੇ ਹੋਰ ਜਰੀਏ ਜਾਈ ਇਹਨਾਂ ਨੂੰ ਪੀਆਰ ਦਿੱਤੀ ਜਾਊਗੀ। ਮਤਲਬ ਕਿ ਦੋ ਹਜ਼ਾਰ ਬੱਤੀ ਤੱਕ ਇਹਨਾਂ ਨੂੰ ਇਕੱਲੇ ਅੰਟਾਰੀਓ ਦੇ ਵਿੱਚ, ਆਪਾਂ ਅਦਰ ਸਟੇਟ ਦੀ ਗੱਲ ਨਹੀਂ ਕਰਦੇ, ਨਾ ਤਾਂ ਟੋਰਾਂਟੋ ਦੀ ਨਾ ਸਰੀ ਦੀ, ਅੰਟਾਰੀਓ ਦੇ ਵਿੱਚ ਹੀ ਇਹਨਾਂ ਨੂੰ ਪੰਜਾਹ ਹਜ਼ਾਰ ਤੱਕ ਨਰਸਾਂ ਚਾਹੀਦੀਆਂ ਜੀ। ਜੇ ਤੁਹਾਡੀ ਵੀ ਨਰਸਿੰਗ ਦਾ ਕੋਰਸ ਕੀਤਾ ਜਾਂ ਤੁਹਾਡੇ ਰਿਸ਼ਤੇਦਾਰ ਭੈਣ ਭਾਈ ਨੇ ਕੀਤਾ, ਜਾਂ ਫਿਰ ਇਨ ਦਾ ਫਿਊਚਰ ਅੱਜ ਉਹ ਘਰੇ ਫ੍ਰੀ ਬੈਠੇ ਆ, ਆਪਣਾ ਨਰਸਿੰਗ ਨੂੰ ਸਟਾਰਟ ਕਰ ਸਕਦੇ ਆ। ਇੱਕ ਜਾਂ ਦੋ ਸਾਲ ਲੱਗਣਗੇ ਉਹਨਾਂ ਨੂੰ ਨਰਸਿੰਗ ਕਰਨ ਦੇ ਵਿੱਚ, ਪਰ ਦੋ ਹਜ਼ਾਰ ਬੱਤੀ ਤੱਕ ਐਲਾਨਿਆ ਗਿਆ ਜੀ ਇਹ। ਤੇ ਉਸ ਤੋਂ ਬਾਅਦ ਦੋ ਜਾਂ ਢਾਈ ਸਾਲ ਦੇ ਵਿੱਚ ਜੇਕਰ ਉਹਨੇ ਨਰਸਿੰਗ ਨਹੀਂ ਵੀ ਕੀਤੀ, ਕਰਕੇ ਆਪਣਾ ਸਰਟੀਫਿਕੇਟ ਲੈ ਕੇ, ਇੱਕ ਸਾਲ ਦਾ ਐਕਸਪੀਰੀਅੰਸ ਬਣਾ ਕੇ ਉਹ ਕੈਨੇਡਾ ਨੂੰ ਅਪਲਾਈ ਕਰ ਸਕਦੇ ਆ ਜੀ। ਪਰਿਵਾਰ ਸਮੇਤ ਵੀ ਕਰ ਸਕਦੇ ਆ, ਜੇਕਰ ਇਕੱਲੇ ਆ ਨਰਸਿੰਗ ਕੀਤੀ ਹੋਈ ਤਾਂ ਇਕੱਲੇ ਵੀ ਉਹ ਕਰ ਸਕਦੇ ਆ। ਸੋ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਅੱਗੇ ਹੋਰ ਵੀ ਬਹੁਤ ਸਾਰੇ ਵੱਡੇ ਐਲਾਨ ਹੋਣ ਜਾ ਰਹੇ ਆ, ਜਿਵੇਂ ਕਿ ਪੇਰੈਂਟਸ ਲਈ ਪੀਆਰ ਫਾਈਲਾਂ ਖੁੱਲ੍ਹਣ ਜਾ ਰਹੀਆਂ। ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਆ, ਡਰਾਈਵਰੀ ਦਾ ਐਕਸਪੀਰੀਅੰਸ ਆ ਜਾਂ ਫਿਰ ਇੰਜੀਨੀਅਰ ਦਾ ਐਕਸਪੀਰੀਅੰਸ ਆ, ਉਹਨਾਂ ਉੱਤੇ ਵੀ ਇਹ ਜੌਬਸ ਕੱਢਣ ਜਾ ਰਹੇ ਆ ਬਹੁਤ ਜਲਦ। ਇਹਨਾਂ ਦੀ ਅੱਜ ਮੀਟਿੰਗ ਆ। ਜੇਕਰ ਆਪਾਂ ਅੱਜ ਡੇਟ ਦੀ ਗੱਲ ਕਰੀਏ, ਅੱਜ ਸੋਲਾਂ ਮਈ ਆ। ਇਹਨਾਂ ਦੀ ਪੱਚੀ ਮਈ ਤੱਕ ਅੰਟਾਰੀਓ ਦੇ ਵਿੱਚ ਮਾਰਕ ਮਿਲਰ ਦੀਆਂ ਜਾਂ ਫਿਰ ਟਰੂਡੋ ਸਰਕਾਰ ਨਾਲ ਕਾਫੀ ਇਹਦਾ ਮੀਟਿੰਗਾਂ ਹੋਣ ਜਾ ਰਹੀਆਂ, ਜੋ ਸਪੈਸ਼ਲ ਜੌਬਸ ਦੇ ਰਿਗਾਰਡਿੰਗ ਹੋਣਗੀਆਂ, ਜਿਨ੍ਹਾਂ ਕੋਲੇ ਚੰਗਾ ਐਕਸਪੀਰੀਅੰਸ ਹੋਊਗਾ। ਤੇ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਜੋ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ।